ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ ਦਾ ਮਸਲਾ ਲਗਾਤਾਰ ਭਖਿਆ ਹੋਇਆ ਹੈ। ਇਸ ਮਾਮਲੇ ਦੇ ਵਿੱਚ ਦੋਹੇ ਹੀ ਧਿਰਾਂ ਆਪਣੇ ਆਪ ਨੂੰ ਬੇਕਸੂਰ ਦੱਸ ਕੇ ਦੂਜੇ ਉੱਪਰ ਇਲਜ਼ਾਮਬਾਜ਼ੀ ਲਾ ਰਹੀਆਂ ਨੇ ਅਤੇ ਆਏ ਦਿਨ ਕੋਈ ਨਾ ਕੋਈ ਵੀਡੀਓ ਜਾਂ ਬਿਆਨ ਸਾਹਮਣੇ ਆ ਜਾਂਦਾ ਹੈ। ਮਸਲਾ ਪਿੰਡ ਦੇ ਵਿੱਚ ਨਾਲੀ ਨੂੰ ਲੈ ਕੇ ਇਸ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਇਹ ਸਾਰੀ ਕਾਰਵਾਈ ਹੋਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਧਰਨਾਕਾਰੀਆਂ ਦੇ 45 ਦੇ ਕਰੀਬ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਇਸ ਵਿੱਚ ਐਕਸ਼ਨ ਕਮੇਟੀ ਬਣੀ, ਉਹਨਾਂ ਵੱਲੋਂ ਜਿਹੜਾ ਇਹਨਾਂ ਲੋਕਾਂ ਦੀ ਰਿਹਾਈ ਕਰਵਾਈ ਗਈ ਅਤੇ ਦੂਜੀ ਧਿਰ ਉੱਪਰ ਜਿਨ੍ਹਾਂ ਵੱਲੋਂ ਪੁਲਿਸ ਦੀ ਮੌਜੂਦਗੀ ਵਿੱਚ ਫਾਇਰ ਕੀਤਾ ਗਿਆ ਸੀ, ਉਹਨਾਂ ਦੇ ਖਿਲਾਫ ਮੁਕੱਦਮਾ ਵੀ ਦਰਜ ਕਰਾਇਆ ਗਿਆ। ਦੂਜੀ ਧਿਰ ਦੇ ਉੱਪਰ ਮੁਕੱਦਮਾ ਦਰਜ ਹੋਣ ਤੋਂ ਬਾਅਦ ਲਗਾਤਾਰ ਉਹਨਾਂ ਦਾ ਪਰਿਵਾਰ ਸਾਹਮਣੇ ਆ ਰਿਹਾ ਹੈ ਅਤੇ ਬਿਆਨ ਦੱਸ ਰਿਹਾ ਤੇ ਆਪਣਾ ਪੱਖ ਦੱਸ ਰਿਹਾ ਹੈ ਅਤੇ ਦੂਜੇ ਪਾਸੇ ਹੁਣ ਸੰਯੁਕਤ ਕਿਸਾਨ ਮੋਰਚਾ ਫਰੀਦਕੋਟ ਵੀ ਇਸ ਵਿੱਚ ਐਂਟਰੀ ਕਰ ਚੁੱਕਿਆ ਹੈ ਅਤੇ ਇਹਨਾਂ ਮਸਲੇ ਨੂੰ ਸੁਲਝਾਉਣ ਲਈ ਅੱਗੇ ਆ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਉਹ ਫਰੀਦਕੋਟ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਹਨ। ਅੱਜ ਦੀ ਇਸ ਸੰਯੁਕਤ ਕਿਸਾਨ ਮੋਰਚੇ ਫਰੀਦਕੋਟ ਦੀ ਮੀਟਿੰਗ ਦੇ ਵਿੱਚ ਉਹ ਸ਼ਖਸ ਵੀ ਪਹੁੰਚਿਆ ਜਿਸ ਦੇ ਘਰ ਦੇ ਅੱਗੇ ਨਾਲੀ ਸੀ ਅਤੇ ਜਿਸ ਤੋਂ ਬਾਅਦ ਸਾਰਾ ਵਿਵਾਦ ਹੋਇਆ। ਉਸ ਵੱਲੋਂ ਖੁੱਲ੍ਹ ਕੇ ਦੱਸਿਆ ਗਿਆ ਕਿ ਪਾਣੀ ਦਾ ਮਸਲਾ ਸੀ, ਗੰਦੇ ਪਾਣੀ ਦੇ ਨਾਲੀ ਦਾ ਮਸਲਾ ਸੀ ਜਾਂ ਨਹੀਂ, ਇਸ ਬਾਰੇ ਦੱਸਿਆ ਗਿਆ। ਅਤੇ ਅੱਜ ਦੀ ਮੀਟਿੰਗ ਦੇ ਵਿੱਚ ਜਿੱਥੇ ਪਰਿਵਾਰ ਸੰਯੁਕਤ ਕਿਸਾਨ ਮੋਰਚੇ ਫਰੀਦਕੋਟ ਨੂੰ ਮਿਲਣ ਪਹੁੰਚਿਆ ਸੀ, ਤਾਂ ਪਰਿਵਾਰ ਦੇ ਨਾਲ ਪਿੰਡ ਉਦੇਕਰਨ ਦੇ ਮੈਂਬਰ ਅਮਰ ਸਿੰਘ ਵੀ ਆਪਣੇ ਸਾਥੀਆਂ ਸਮੇਤ ਪਹੁੰਚੇ ਸੀ ਅਤੇ ਉਹਨਾਂ ਵੱਲੋਂ ਵੀ ਸੰਯੁਕਤ ਕਿਸਾਨ ਮੋਰਚੇ ਨਾਲ ਗੱਲਬਾਤ ਵੀ ਕੀਤੀ ਗਈ ਸੀ। ਤਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਪਿੰਡ ਉਦੇਕਰਨ ਦੇ ਮੈਂਬਰ ਅਮਰ ਸਿੰਘ ਨੇ ਦੱਸਿਆ ਕਿ ਕੋਈ ਐਡਾ ਵੱਡਾ ਮਸਲਾ ਨਹੀਂ ਸੀ, ਪਿੰਡਾਂ ਦੇ ਨਿੱਕੇ ਮੋਟੇ ਮਸਲੇ ਹੁੰਦੇ ਨੇ, ਉਹਨਾਂ ਨੂੰ ਨਿਬੇੜ ਦਿੱਤਾ ਜਾਂਦਾ ਹੈ, ਪਰ ਪ੍ਰਸ਼ਾਸਨ ਅਤੇ ਸਰਕਾਰ ਦੀ ਨਲਾਇਕੀ ਕਾਰਨ ਕਿਤੇ ਨਾ ਕਿਤੇ ਇੱਥੋਂ ਤੱਕ ਇਹ ਮੁੱਦਾ ਪਹੁੰਚਿਆ ਹੈ। ਉਹਨਾਂ ਕਿਹਾ ਕਿ ਇਹ ਆਪਸੀ ਭਾਈਚਾਰੇ ਦਾ ਮੁੱਦਾ ਹੈ, ਇਸ ਨੂੰ ਪਿੰਡ ਦੇ ਵਿੱਚ ਹੀ ਬੈਠ ਕੇ ਨਿਬੇੜਨਾ ਚਾਹੀਦਾ ਹੈ, ਪਰ ਉਸ ਨੂੰ ਜ਼ਿਆਦਾ ਤੂਲ ਦਿੱਤੀ ਗਈ ਹੈ। ਹੁਣ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਇੱਕ ਧਿਰ ਦੇ ਵਿਅਕਤੀਆਂ ਨੂੰ ਪੁਲਿਸ ਵੱਲੋਂ ਰਿਹਾਈ ਦੇ ਦਿੱਤੀ ਗਈ ਹੈ ਅਤੇ ਗੋਲੀ ਚਲਾਉਣ ਵਾਲਿਆਂ ਤੇ ਕਾਰਵਾਈ ਕਰ ਦਿੱਤੀ ਗਈ ਹੈ ਅਤੇ ਇਸ ਮਾਮਲੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਵੀ ਐਂਟਰੀ ਹੋ ਚੁੱਕੀ ਹੈ। ਇਸ ਮਾਮਲੇ ਦੇ ਵਿੱਚ ਹੋਰ ਕੀ ਨਿਕਲ ਕੇ ਸਾਹਮਣੇ ਆਉਂਦਾ ਏ, ਤਾਂ ਤੁਸੀਂ ਵੀ ਸੁਣੋ ਪਿੰਡ ਚੰਦਭਾਣਾ ਦੇ ਰਹਿਣ ਵਾਲੇ ਬਿੱਟੂ, ਜਿਸ ਦੇ ਘਰੇ ਅੱਗੇ ਨਾਲੀ ਨੂੰ ਲੈ ਕੇ ਸਾਰਾ ਬਵਾਲ ਹੋਇਆ ਸੀ, ਅਤੇ ਪਿੰਡ ਉਦੇਕਰਨ ਦੇ ਪਹੁੰਚੇ ਹੋਏ ਮੈਂਬਰ ਅਮਰ ਸਿੰਘ ਤੋਂ ਕੀ ਉਹਨਾਂ ਦੱਸਿਆ ਅਤੇ ਕੀ ਸਵਾਲ ਖੜੇ ਕੀਤੇ ਉਹਨਾਂ ਸਰਕਾਰ ਤੇ ਪ੍ਰਸ਼ਾਸਨ ਤੇ।
ਮੇਰਾ ਨਾਮ ਬਿੱਟੂ ਹੈ ਜੀ, ਪਿੰਡ ਚੰਦਭਾਨ ਤੋਂ ਜੀ। ਨਾਲੀ ਦਾ ਹੀ ਮਸਲਾ ਸੀਗਾ ਜੀ ਤੇ ਹੋਰ ਕੋਈ ਮਸਲਾ ਨਹੀਂ ਸੀਗਾ ਜੀ। ਸਾਡਾ ਵੀ ਪਾਣੀ ਉਸੇ ਨਾਲੀ 'ਚ ਹੀ ਪੈਂਦਾ, ਇਹ ਸਾਨੂੰ ਪਾਉਣ ਨਹੀਂ ਦਿੰਦਾ ਜੀ।
ਕੌਣ?
ਇਹ ਕੁਲਦੀਪ ਸਰਪੰਚ ਜੀ। ਸਾਡਾ ਤਿੰਨ ਚਾਰ ਘਰਾਂ ਦਾ ਪਾਣੀ ਉਸੇ ਨਾਲੀ 'ਚ ਹੀ ਪੈਂਦਾ ਜੀ। ਜੇ ਉਹਦੇ 'ਚ ਸਾਫ਼ ਪਾਣੀ ਹੈਗਾ, ਅਸੀਂ ਸਿਰ ਵਢਾਉਣ ਨੂੰ ਤਿਆਰ ਆ। ਭੋਰਾ ਵੀ ਸਾਫ਼ ਪਾਣੀ ਨਿਕਲਿਆ ਵੇ ਤੇ ਅਸੀਂ ਸਿਰ ਵਢਾ ਦਿਆਂਗੇ। ਉਹ ਸਾਫ਼ ਪਾਣੀ ਦੀਆਂ ਗੱਲਾਂ ਕਰਦਾ, ਸਾਫ਼ ਪਾਣੀ 'ਚ ਗੰਦਾ ਪਾਣੀ ਮਿਲਦਾ, ਅਸੀਂ ਧੌਣ ਵਢਾ ਦਾਂਗੇ ਜੇ ਉਹ 'ਚ ਸਾਫ਼ ਪਾਣੀ ਪੈਂਦਾ ਹੋਵੇ।
ਕਿੰਨੇ ਚਿਰ ਤੋਂ ਤੁਹਾਡੇ ਪਾਣੀ ਦਾ ਮਸਲਾ ਚੱਲਦਾ ਰਿਹਾ?
ਇਹ 3-4 ਮਹੀਨਿਆਂ ਤੋਂ ਚੱਲੀ ਜਾਂਦਾ ਜੀ।
ਜੀ, ਜਿਹੜਾ ਹੁਣ ਇਹ ਸਾਰਾ ਗੱਲਬਾਤ ਹੋਈ ਹੈ, ਇਹ 'ਚ ਭਾਈਚਾਰੇ ਦੀ ਕੀ ਗੱਲਬਾਤ ਆ? ਜਿਵੇਂ ਕਹਿ ਰਹੇ ਕਿ ਐਸਸੀਆਂ ਨੂੰ ਕੁੱਟਮਾਰ ਕੀਤੀ ਹੈ ਜਾਂ ਜਨਰਲ ਵਰਗ ਨੇ ਕੀਤੀ ਹੈ, ਕੀ ਇਹ ਅਜਿਹੀ ਕੋਈ ਗੱਲਬਾਤ ਹੈਗੀ ਹੈ?
ਨਹੀਂ ਜੀ, ਭੋਰਾ ਵੀ ਹੈ ਨਹੀਂ ਜੀ ਇਹ ਗੱਲ। ਅਸੀਂ ਇਹਨਾਂ ਦੇ ਘਰਾਂ 'ਚ ਹੀ ਬੈਠੇ ਹਾਂ ਜੀ।
ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਜੀ ਵੀ ਇਨਸਾਫ ਹੋਣਾ ਚਾਹੀਦਾ।
ਕੋਈ ਸਰਪੰਚੀ ਦਾ ਰੌਲਾ ਤਾਂ ਨਹੀਂ ਉਹਦਾ?
ਕੋਈ ਰੌਲਾ ਨਹੀਂ ਜੀ।
ਇਹ ਜਿਹੜੀ ਨਾਲੀ ਤੁਹਾਡੇ ਬਾਹਰ ਦੇ ਮੂੰਹ ਦੀ ਨਾਲੀ ਦੀ ਸਰ?
ਹਾਂ, ਮੇਰੇ ਬਾਰ ਮੂਹਰੇ ਹੈ ਜੀ। ਮੇਰੇ ਬਾਰ ਮੂਹਰੇ ਡੱਗੀ ਬਣੀ ਸੀਗੀ ਜੀ, ਉਹ ਬੰਦ ਹੋਈ ਵੀ। 5 ਫੁੱਟ ਦੀ ਨਾਲੀ ਪੈਂਦੀ ਸੀ, ਉਹ ਇਹ ਪੈਣ ਨਹੀਂ ਦਿੰਦਾ।
ਬੰਦ ਹੋਣ ਦਾ ਕਾਰਨ ਕੀ ਰਿਹਾ ਉਹਦੇ ਨਾਲੀ ਦਾ?
ਉਹਦਾ ਪਤਾ ਨਹੀਂ, ਮਲਬਾ ਮੁਲਵਾ ਫਸਿਆ ਹੋਇਆ ਉਹਦੇ 'ਚ, ਆਪਦਾ ਪਾਣੀ ਇਹਦਾ ਚੱਲੀ ਜਾਂਦਾ।
ਦੱਸ ਬਾਪੂ।
ਮੈਂ ਤਾਂ ਉਦੇਕਰਨ, ਸਾਡੀ ਇਹ ਪਿੰਡ ਦੀ ਲੜਕੀ ਹੈ, ਧੀ ਭੈਣ ਆ ਸਾਡੀ। ਅਸੀਂ ਤਾਂ ਇਹ ਕਹਿਣਾ ਵੀ ਕਿਸੇ ਦੇ ਜੀ ਨਹੀਂ ਕਰਦਾ ਕਿਸੇ ਨਾਲ ਲੜਨ ਨੂੰ, ਕਿਸੇ ਦਾ ਵੀ। ਇਹ ਕੁਛ ਪਾਰਟੀਆਂ ਬਾਜ਼ੀਆਂ ਕਰਾ ਦਿੰਦੀਆਂ, ਕੁਛ ਆਹ ਸਾਡੀ ਸਰਪੰਚੀ ਆਈ ਲੈ ਲਈ ਤਾਂ ਸਰਪੰਚੀ ਨੂੰ ਮਿਲ ਗਈ, ਕਰੇ 5 ਸਾਲ, ਪਰ ਗਲਤ ਕੰਮ ਨਾ ਕੋਈ ਕਰੇ, ਠੀਕ ਹੈ ਨਾ? ਜਦੋਂ ਆਪਾਂ ਚੱਲ ਕੇ ਜਾਂਦੇ ਅਗਲੇ ਬਾਰ ਚ ਨੁਕਸਾਨ ਕਰਦੇ, ਅਸੀਂ ਵੀ ਨਾਲੀਆਂ ਰੌਲੇ ਹੁੰਦੇ ਆ, ਸਾਰੀ ਨਿਬੇੜ ਲੈਂਦੇ, ਪਿੰਡ ਬਹਿ ਗਈ, ਗੱਲਾਂ ਇਹ ਹੁੰਦੀਆਂ। ਹੁਣ ਉਹ ਧੱਕਾ ਹੁੰਦਾ ਜੀ, ਜੇ ਜਾ ਕੇ ਉਹਨਾਂ ਦਾ ਕੋਈ ਮਾਰ ਦਿੰਦੇ ਨਹੀਂ ਜਨਤਾ। ਹੁਣ ਆ ਇੰਨੀ ਜਨਤਾ ਹੈ, ਜੇ ਕਿਸੇ ਨੂੰ ਇੱਕ ਤਾਂ ਮਾਰਦੇ ਬਣੂ ਕੀ? ਦੱਸ ਦੋ ਆ ਤੂੰ ਫਲਾਣੇ ਨੇ ਮਾਰਿਆ, ਮੇਰਾ ਨਾਂ ਲੈ ਦੂ ਵੀ ਮੈਂ ਮਾਰਿਆ, ਕੀ ਪਤਾ ਕਿਹਨੇ ਮਾਰ ਗਿਆ। ਇਹ ਗੱਲਾਂ ਹੁੰਦੀਆਂ ਪੁੱਤ, ਇਹ ਧੱਕਾ ਉਹਨਾਂ ਨੇ ਕੀਤਾ ਹੈ, ਉਹਨਾਂ ਦੇ ਜੱਟਾਂ ਦੇ ਧੱਕਾ ਕਰ ਰਹੀ ਹੈ, ਸਰਕਾਰਾਂ ਕਰਾਈ ਜਾਂਦੀਆਂ। ਇਹਨਾਂ ਦੇ ਵੋਟਾਂ ਦੇ ਵੀ ਆ ਜੱਟ ਦਾ ਇੱਕ ਇੱਕ ਮੁੰਡਾ ਹੈ, ਇਹਨਾਂ ਤੋਂ ਆਪਾਂ ਕੀ ਲੈਣਾ? ਇਹਨਾਂ ਦੇ ਬਾਈ ਪੰਜ ਪੰਜ ਹੈਗੇ ਅਗਲਾਂ ਦੇ, ਇਹਨਾਂ ਤੋਂ ਵੋਟਾਂ ਲੈਣੀਆਂ। ਆਹ ਗੱਲ ਹੈ, ਹੋਰ ਦੱਸੋ।
ਕਿਤੇ ਵੀ ਪ੍ਰਸ਼ਾਸਨ ਦੀ ਫੇਲੀਅਰ ਆ ਵੀ ਇਹ ਇਦਾਂ ਮਸਲਾ ਹੋਣਾ ਨਹੀਂ ਸੀ ਜਿੰਨਾ ਇਹ ਬਣ ਗਿਆ।
ਨਹੀਂ ਹੋਣਾ ਸੀ ਪੁੱਤ, ਜਮਾਂ ਹੀ ਨਹੀਂ ਹੋਣਾ। ਇਹ ਤਾਂ ਬਹਿ ਕੇ ਦੋ ਬੰਦੇ ਸਾਲਸ ਲੈ ਲੈਂਦੇ। ਅਸੀਂ ਵੀ ਕਰਦੇ ਰਹੇ ਜੀ। ਅਸੀਂ ਰਿਸ਼ਤੇ ਵਿਆਹ ਸ਼ਾਦੀਆਂ ਦੇ ਮੈਂ ਆਪ ਨਿਬੇੜੇ ਕੀਤੇ, ਦੋ ਦੋ ਸਾਲਸ ਲੈ ਲਏ ਜੀ। ਮੈਂ ਤਾਂ ਪੁਲਿਸ ਨੂੰ ਆਖਦੇ ਜਿਹੜਾ ਉੱਤੇ ਨਾਲ ਬਾਲਾ ਇਹਦੇ ਕਾ ਦੋਵਾਂ ਨੂੰ ਲੰਮੇ ਪਾ ਜੀ ਦੇ ਨੁਕਸਾਨ, ਪਰ ਪੁਲਿਸ ਨਹੀਂ ਕੋਈ ਕਰਦੀ, ਸ਼ਵਾਰ ਚ ਹੈਗੀ। ਅੱਗੇ ਹੁੰਦੀ ਪੁਲਿਸ ਦੀ।
ਦੋਨੇ ਤਰ੍ਹਾਂ ਵੱਲੋਂ ਐਮਐਲਏ ਨੂੰ ਟਾਰਗੇਟ ਕੀਤਾ ਜਾ ਰਿਹਾ। ਪਹਿਲਾਂ ਉਹ ਕਹਿੰਦੇ ਸੀ ਵੀ ਐਮਐਲਏ ਦੇ ਕਹਿਣ ਤੇ ਸਾਰੀ ਕਾਰਵਾਈ ਆ, ਹੁਣ ਇਹ ਕਹਿੰਦੇ ਐਮਐਲਏ ਦੇ ਕਹਿਣ
ਉਹ ਤਾਂ ਐਵੇਂ ਨਹੀਂ, ਨਹੀਂ, ਜਿਹੜੀ ਗੱਲ ਕਿਸੇ ਦੀ ਨਹੀਂ ਹੁੰਦੀ, ਉਹ ਗੱਲ ਬਣ ਜਾਂਦੀ ਹੈ, ਸ਼ੂ ਬਣ ਜਾਂਦਾ। ਉਹ ਪੁੱਤ ਐਡੀ ਨਹੀਂ ਹੁੰਦੀ ਪਿੰਡਾਂ 'ਚ। ਅੱਜ ਤਾਂ ਨੇ ਚੱਤੋ ਪੈਰ ਲੋੜ ਸਾਨੂੰ ਇਹਨਾਂ ਦੀ ਤੇ ਇਹ ਸਾਡੀ ਇਹਨਾਂ ਨੂੰ ਹੈ। ਧੀਆਂ ਭੈਣਾਂ ਦੇ ਅਸੀਂ ਵੀ ਹੁਣ ਵੀ ਹਮਦਰਦ ਹਾਂ। ਅਸੀਂ ਤਾਂ ਹੁਣ ਵੀ ਆ ਸ਼ਾਦੀਆਂ ਦਿੰਨੇ ਆ, ਕੋਈ ਪੁੰਨਦਾਨ ਜਿੰਨਾ ਸਰਦਾ ਸਾਤੋਂ ਦਿੰਨੇ, ਪਰ ਇਹਨਾਂ ਨੂੰ ਸਟੈਪ ਗੱਲ ਚੱਕ ਕੇ ਔਖੇ ਹੋਣਗੇ ਵੀ ਆਉਣਗੇ, ਅਸੀਂ ਵੀ ਆਵਾਂਗੇ। ਮੈਂ ਮਿਲਿਆ, ਮੈਂ ਤਾਂ ਸਿੱਧਾ ਆਪ ਆਖ ਦੂੰ, ਭਾਵੇਂ ਆਈਜੀ ਹੈ, ਭਾਵੇਂ ਉਦੋਂ ਉੱਤੇ ਹੈ, ਵੀ ਇਹ ਧੱਕੇਸ਼ਾਹੀਆਂ ਹੋ ਰਹੀਆਂ, ਮੁਲਕ ਵਿਗੜਦਾ ਜਾਂਦਾ, ਇਹਨੂੰ ਸੰਭਾਲ ਦਿਓ। ਅੱਗੇ ਪੁਲਿਸ ਆ ਪਿੰਡ 'ਚ ਸਿਪਾਹੀ ਜਾ ਵੜਦਾ, ਕੰਨ ਖੜੇ ਹੋ ਜਾਂਦੇ। ਹੁਣ ਆਹ ਲੀਡਰਾਂ ਨੇ ਮਾਰਤਾ, ਹੁਣ ਐਸਐਸਪੀ ਨੂੰ ਅਗਲਾ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ। ਅੱਗੇ ਸਿਪਾਹੀ ਤੋਂ ਡਰਦੇ ਸੀ ਪੁਰਾਣੇ ਜ਼ਮਾਨੇ। 77 ਸਾਲ ਉਮਰ ਚੱਲੀ ਜਾਂਦਾ ਮੈਂ।